Gurdwara Handi Sahib Danapur. ਇਹ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਸੰਨ 1728 ਬਿਕਰਮੀ ਵਿੱਚ ਜਦੋਂ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ ਅਤੇ ਪਰਿਵਾਰ ਸਮੇਤ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਜਾ ਰਹੇ ਸਨ, ਤਾਂ ਪਟਨੇ ਦੀ ਸੰਗਤਾਂ ਨੇ ਉਹਨਾਂ ਨੂੰ ਵਿਦਾ ਕਰਨ ਲਈ ਸਾਥ ਦਿੱਤਾ। ਇਸ ਸਮੇਂ ਗੁਰੂ ਜੀ ਕੇਵਲ 5.25 ਸਾਲ ਦੇ ਸਨ। ਸੰਗਤ ਲਗਭਗ 12 ਮੀਲ ਪੈਦਲ ਚੱਲ ਕੇ ਦਾਨਾਪੁਰ ਪਹੁੰਚੀ, ਜਿੱਥੇ ਹੁਣ ਰਾਤ ਪੈ ਚੁੱਕੀ ਸੀ। ਦਾਨਾਪੁਰ ਦੀ ਸੰਗਤਾਂ ਨੇ ਗੁਰੂ ਜੀ ਦਾ ਖੁੱਲੇ ਦਿਲ ਨਾਲ ਸਵਾਗਤ ਕੀਤਾ। ਇੱਕ ਬਜ਼ੁਰਗ ਮਾਤਾ, ਮਾਤਾ ਜਸਨੀ ਨੇ ਪਿਆਰ ਅਤੇ ਸ਼ਰਧਾ ਨਾਲ ਗੁਰੂ ਜੀ ਲਈ ਖਿਚੜੀ ਪਕਾਈ ਅਤੇ ਉਸ ਨੂੰ ਆਪਣੀ ਹਾਂਡੀ ਮਿੱਟੀ ਦੇ ਘੜੇ ਵਿੱਚ ਗੁਰੂ ਜੀ ਦੇ ਸਾਹਮਣੇ ਪੇਸ਼ ਕੀਤੀ। ਇਹ ਦੇਖ ਕੇ ਗੁਰੂ ਜੀ ਉਸ ਦੀ ਸ਼ਰਧਾ ਤੋਂ ਬਹੁਤ ਪ੍ਰਭਾਵਿਤ ਹੋਏ। ਗੁਰੂ ਜੀ ਨੇ ਨਾ ਸਿਰਫ ਖੁਦ ਖਿਚੜੀ ਖਾਧੀ, ਸਗੋਂ ਸੰਗਤ ਨੂੰ ਵੀ ਛਕਾਈ। ਮਾਤਾ ਜਸਨੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਹਮੇਸ਼ਾ ਇੱਥੇ ਹੀ ਰਹੋ। ਇਸ ਤੇ ਗੁਰੂ ਜੀ ਨੇ ਆਸ਼ੀਰਵਾਦ ਦਿੰਦੇ ਹੋਏ ਫਰਮਾਇਆ, ਜਦੋਂ ਤੱਕ ਇਸ ਹਾਂਡੀ ਵਿੱਚ ਖਿਚੜੀ ਪਕਾਈ ਜਾਵੇਗੀ ਅਤੇ ਸੰਗਤ ਨੂੰ ਵੰਡੀ ਜਾਵੇਗੀ, ਤੁਹਾਨੂੰ ਮੇਰੀ ਮੌਜੂਦਗੀ ਇੱਥੇ ਮਹਿਸੂਸ ਹੋਵੇਗੀ। ਇਸ ਪਵਿੱਤਰ ਆਗਿਆ ਦਾ ਪਾਲਨ ਕਰਦੇ ਹੋਏ ਮਾਤਾ ਜਸਨੀ ਨੇ ਆਪਣੇ ਘਰ ਨੂੰ ਇੱਕ ਧਰਮਸ਼ਾਲਾ ਵਿੱਚ ਤਬਦੀਲ ਕਰ ਦਿੱਤਾ ਅਤੇ ਲਗਾਤਾਰ ਉਸੇ ਹਾਂਡੀ ਵਿੱਚ ਖਿਚੜੀ ਪਕਾ ਕੇ ਸੰਗਤ ਨੂੰ ਲੰਗਰ ਵਰਤਾਉਂਦੀ ਰਹੀ। ਇਸੇ ਕਾਰਨ ਇਸ ਸਥਾਨ ਨੂੰ ਹਾਂਡੀ ਸਾਹਿਬ ਕਿਹਾ ਜਾਣ ਲੱਗਾ। ਬਾਅਦ ਵਿੱਚ ਮਾਤਾ ਜਸਨੀ ਦੇ ਪੁੱਤਰ ਮਥੁਰਾ ਸਿੰਘ ਨੇ ਇਸ ਪਵਿੱਤਰ ਥਾਂ ਤੇ ਗੁਰਦੁਆਰਾ ਬਣਾਉਣ ਲਈ ਜ਼ਮੀਨ ਦਾਨ ਦਿੱਤੀ। ਅੱਜ ਵੀ ਮਥੁਰਾ ਸਿੰਘ ਦੇ ਵੰਸ਼ਜ ਸ਼੍ਰੀ ਅਰੁਣ ਸਿੰਘ ਅਤੇ ਉਹਨਾਂ ਦਾ ਪਰਿਵਾਰ ਇੱਥੇ ਰਹਿੰਦਾ ਹੈ ਅਤੇ ਆਪਣੇ ਪੂਰਵਜਾਂ ਵਾਲੀ ਸੇਵਾ ਧਰਮ ਨੂੰ ਨਿਭਾ ਰਹੇ ਹਨ। ਸਤਿ ਸ਼੍ਰੀ ਅਕਾਲ।